ਆ ਵੀ ਸਰ ਕਿੰਨਾ ਹੁੰਦਾ ਉਹ ਗੋਰਪ੍ਰੀ ਸਿੰਘ ਜੀ ਕੀ ਮਾਮਲਾ ਹੋਇਆ ਜੀ ਮਾਮਲਾ ਸਰ ਅਸੀਂ ਹਾਜੀ ਰਤਨ ਚੌਕ ਦੇ ਵਿੱਚ ਨਾ ਸ਼ਾਪਿੰਗ ਕਰੀ ਜਾਂਦੇ ਸੀ ਬੇਟੇ ਦੇ ਲਈ ਜਾਂਦੇ ਸ਼ੂਜ਼ ਸਕੂਲ ਦੇ ਮੈਂ ਮੇਰੀ ਵਾਈਫ ਤੇ ਮੇਰਾ ਬੇਟਾ ਤੇ ਅਚਾਨਕ ਇਹ ਆਇਆ ਕਾਰ ਵਾਲੇ ਦੀ दारू ਪੀਤੀ ਸੀਗੀ ਤੇ ਇਹਨੇ ਨਾ ਪਹਿਲਾਂ ਦੋਨਾਂ ਦੇ ਮੇਜ਼ 'ਚ ਮਾਰਿਆ ਫਿਰ ਉਸ ਤੋਂ ਬਾਅਦ ਇਹਨੇ ਮੇਰਾ ਬਾਈਕ ਖੜੀ ਸੀਗੀ ਬਾਈਕ ਵੀ ਜਮਾ ਥੱਲੋਂ ਚੱਕਿਆ ਇਹਨੇ ਕੋਈ ਐ ਵੀ ਨਹੀਂ ਮੇਰਾ ਬਾਈਕ ਬਚਾ ਲੈ ਖੜਾ ਸੀਗਾ ਜਮਾ ਥੱਲੋਂ ਬਾਈਕ ਚੱਕ ਕੇ ਇੱਥੇ ਬਾਈਕਾ ਖੜਾ ਬਾਈਕ ਮੇਰਾ ਉੱਪਰ ਜੀ ਇਹਨੇ ਬਾਈਕ ਟਪਾਦਾ ਜਦੋਂ ਖੜਕਾ ਹੋਇਆ ਮੈਂ ਇਹਦੇ ਪਿੱਛੇ ਭੱਜਿਆ ਪਿੱਛੇ ਭੱਜਣ ਦੇ ਬਾਅਦ ਇਹਨੇ ਗੱਡੀ ਨਹੀਂ ਰੋਕੀ ਗੱਡੀ ਨਹੀਂ ਰੋਕੀ ਫਿਰ ਥੋੜੀ ਜਿਹੀ ਅੱਗੇ ਜਾ ਕੇ ਮੰਨ ਲ ਤੇ ਫਿਰ ਮੈਨੂੰ ਜਾ ਕੇ ਬਾਰੀ ਖੋਲੀ ਮੈਂ ਕਿਹਾ ਭਾਈ ਯਾਰ ਤੂੰ ਦੇਖ ਤਾਂ ਲੈ ਇਹ ਬੱਚੇ ਹੁੰਦੇ ਸਾਡੇ ਬਾਹਰ ਤੋਂ ਬੱਚੇ ਮਾਰ ਦਿੰਦਾ ਤੇ ਮੈਨੂੰ ਕਹਿੰਦਾ ਤੂੰ ਮਨ ਲੋ ਜਾਣਦਾ ਨਹੀਂ ਮੈਂ ਮਲਾਜਮ ਐ ਮੈਂ ਕਿਹਾ ਯਾਰ ਭਾਈ ਜੇ ਮਲਾਜਮ ਹਾਂ ਤੁਸੀਂ ਮਨ ਲੋ ਮਾਰਨਾ ਥੋੜੀ ਐ ਸਾਨੂੰ ਫਿਰ ਇਹਨੇ ਕੀ ਕਰਿਆ ਜੀ ਪਿਸਟਲ ਪਿਆ ਸੀ ਖੁੱਲਾ ਡੈਸ਼ਬੋਰਡ ਤੇ ਡਰਿੰਕ ਕਰੀ ਜਾਂਦਾ ਸੀ ਪੈਗ ਵੀ ਬਣਾ ਕੇ ਰੱਖ ਰੱਖਿਆ ਸੀ ਇਹਨੇ ਸਾਰਾ ਕੁਝ ਪ੍ਰੋਗਰਾਮ ਬਣਾਈ ਬੈਠਾ ਡੈਸ਼ਬੋਰਡ ਤੇ ਇਹਨੇ ਚੱਕਿਆ ਰਬਾਰ ਬਲ ਮੈਨੂੰ ਕਹਿੰਦਾ ਮੈਂ ਦੱਸਦਾ ਤੈਨੂੰ ਫਿਰ ਮੈਨੂੰ ਭੱਜਣਾ ਪਿਆ ਕਿੰਨੇ ਕਰ ਦਿੱਤੇ ਫਿਰ ਇਹਨੇ ਦੋ ਵਾਰੀ ਮੰਨ ਲਓ ਮੈਨੂੰ ਸਿੱਧਾ ਕਰਿਆ ਰਵਾਲਵਰ ਤੇ ਫਿਰ ਨਿਕਲਿਆ ਮੈਂ ਜਦੋਂ ਮੈਂ ਥੋੜੀ ਦੂਰ ਲੰਘਿਆ ਫਿਰ ਇਹਨੇ ਹਵਾਈ ਫਾਇਰ ਕਰ ਦਿੱਤੇ ਕਿੰਨੇ ਕੀਤੇ ਫਾਇਰ ਦੋ ਕਿੰਨੇ ਨੰਬਰ ਕੀਤੇ ਕੋਈ ਕੋਈ ਪਹਿਲਾਂ ਦੀ ਮੈਂ ਤਾਂ ਹੀ ਸਰ ਪਹਿਲਾਂ ਤਾਂ ਤੇਰੀ ਕੋਈ ਗੱਲ ਨਹੀਂ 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 ਆਪਾਂ ਜਾਣਦੇ ਨਹੀਂ ਬਾਈ ਇਹਨੂੰ ਮੰਨ ਲਓ ਸੇਵਲ ਚ ਸਿਟੀ ਲਿਆਂਦਾ ਚੌਂਕੀ ਚ ਠੀਕ ਹੈ ਹਾਂਜੀ ਮੈਂ ਵੀ ਵੈਪਨ ਕਿਹੜਾ ਸੀਗਾ ਪਤਾ ਵੈਪਨ ਉਹਨਾਂ ਕੋਲੇ ਪਿਸਟਲ ਸੀਗਾ ਜੀ ਆਮ ਜਿਹੜੇ ਮਲਾਜਮ ਵਾਲੇ ਕਿੰਨੇ ਰਾਉਂਡ ਫਾਇਰ ਹੋਏ ਦੋ ਅੱਛਾ ਦੋ ਹੀ ਕਰਿਆ ਸਰ ਨੁਕਸਾਨ ਵੀ ਹੈ ਨੁਕਸਾਨ ਸਰ ਬਾਈਕ ਦਾ ਹੀ ਆ ਹੋਰ ਤਾਂ ਕੋਈ ਮੇਰਾ ਨੁਕਸ ਜੇ ਮੈਂ ਨਾ ਭਾਈ ਦਾ ਦੇ ਮਾਰ ਵੀ ਸਕਦਾ ਸੀ ਕਿਉਂਕਿ ਡਰਿੰਕ ਜ਼ਿਆਦਾ ਕਰੀ ਸੀ ਅਸੀਂ ਤਿੰਨ ਜਣੇ ਸੀਗੇ ਜੀ ਹਵਾਚ ਕੀਤੀ ਹੈ ਕਿ ਤੇ ਕਿਤੇ ਹਵਾ ਹੀ ਹਵਾਈ ਪਹਿਲਾਂ ਤਾਂ ਉਹਨੇ ਮੈਨੂੰ ਦਿਖਾਇਆ ਜੀ ਪਿਸਤਲ ਸਿੱਧਾ ਕੀਤਾ ਵੀ ਰੁਕ ਜਾ ਕਿਉਂਕਿ ਮੈਂ ਜਾ ਰਿਹਾ ਸੀ ਕਿ ਮੈਨੂੰ ਪਤਾ ਸੀ ਮੈਂ ਕਹਿੰਦੀ दारू ਪੀਤੀ ਮਾਰੂ ਐ ਨਹੀਂ ਇੱਕ ਤਾਂ ਥੋੜੇ ਇਹਨੇ ਇੱਕ ਮੰਨ ਲਓ ਐ ਕਰਕੇ ਐਨ ਜਦੋਂ ਇਹਨੇ ਕੀਤਾ ਉੱਥੇ ਰੋਹ ਮਾਰਿਆ ਮਜ਼ਾ ਕੇ ਲੈ ਵੀ ਕੀ ਕਾਰਨ ਦਾਰੂ ਪੀਤੀ ਦਾ दारू ਪੀਤੀ ਸ਼ਰਾਬ ਦਾ ਕਾਰਨ ਹੀ ਹੋਇਆ ਸਾਰਾ ਸਰਜੀਤ ਪਾਰ ਹੈ ਜੀ ਹੋਇਆ ਕੀ ਆ ਹੋਇਆ ਸੀ ਕਿ ਅਸੀਂ ਆ ਬੇਟੇ ਦੀ ਨਾ ਵਰਦੀ ਲੈ ਕੇ ਆਏ ਸੀ ਤੇ ਬੂਟ ਲਈ ਜਾਂਦੇ ਸੀਗੇ ਬੇਟੇ ਦੇ ਤੇ ਮੋਟਰਸਾਈਕਲ ਖੜੇ ਸੀਗੇ ਦੋ ਬਾਹਰ ਜਦੋਂ ਅਸੀਂ ਮੋਟਰਸਾਈਕਲ ਦੇ ਵਿੱਚ ਉਹਨੇ ਗੱਡੀ ਮਾਰੀ ਦੁਬਾਰਾ ਫੇਰ ਰੋਕੇ ਮਾਰੀ ਇੱਕੇ ਦਾ ਮਖੜਕਾ ਹੋਇਆ ਜਿਵੇਂ ਕੋਈ ਸੱਤ ਡਿੱਗਦੀ ਹੁੰਦੀ ਸੀ ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਪੁੱਛਿਆ ਵੀ ਕੌਣ ਆ ਤੂੰ ਗੱਡੀ ਵਾਲਾ ਮੋਟਰਸਾਈਕਲ ਭੰਨ ਗਿਆ ਉਹਨੇ ਨਾਲ ਦੀ ਨਾਲ ਉੱਤਰਾ ਗੱਡੀ ਚੋਂ ਪਿਸਤੌਲ ਕੱਢ ਲਿਆ ਤੇ ਗੋਲੀਆਂ ਚਲਾਉਣਾ ਸ਼ੁਰੂ ਕਰ ਤੀਆਂ ਜੀ ਦੋ ਕਿੰਨੀ ਵਾਰ ਕੀਤੇ ਦੋ ਕੀਤੇ ਸੀਗੇ ਜੀ ਹੁਣ ਕਿੱਥੇ ਲਿਆਂਦਾ ਉਹਨੂੰ ਹੁਣ ਸਿਵਲ ਥਾਣੇ ਚ ਲਿਆਂਦਾਗਾ ਜੀ ਠੀਕ ਐ ਧੰਨਵਾਦ ਜੀ ਅਜੀ ਰਤਨ ਜੀ ਕੀ ਮਾਮਲਾ ਕਰੋਗਾ ਸਾਨੂੰ ਕਰੀਬ 4:00 ਵਜੇ ਇੱਕ ਕਾਲ ਮਸੂਰ ਹੋਈ ਸੀ ਕੰਟਰੋਲ ਰੂਮ ਤੋਂ ਕਿ ਕੋਈ ਹਾਜੀ ਰਤਨ ਦੇ ਨੇੜੇ ਕਿਹੜਾ ਹੈਗਾ ਫਾਇਰਿੰਗ ਹੋਈ ਹੈ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਚੌਕੀ ਇੰਚਾਰਜ ਸਿਵਲ ਹਸਪੀਟਲ ਮੌਕੇ ਤੇ ਪਹੁੰਚੇ ਤੇ ਜਿੱਥੇ ਉੱਥੇ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ ਜਿਸ ਨੂੰ ਪੁੱਛ ਗਿਸਤੇ ਇਹ ਗੱਲ ਪਤਾ ਲੱਗੀ ਹੈਗੀ ਕਿ ਹਾਜੀ ਰਤਨ ਦੇ ਵਿੱਚ ਹੋਰੇ ਪਰਿਵਾਰ ਦੇ ਨਾਲ ਕਿਹੜਾ ਹੈਗਾ ਉੱਥੇ ਮਾਰਕੀਟ ਦੇ ਵਿੱਚ ਮੌਜੂਦ ਸੀ ਉਸਦੇ ਮੋਟਰਸਾਈਕਲ ਨਾਲ ਕਿਹੜਾ ਹੈਗਾ ਵਿਅਕਤੀ ਦੀ ਕਾਰ ਲੱਗਣ ਕਰਕੇ ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਇਸ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਤੇ ਉਦੋਂ ਬਾਅਦ ਕਿਹੜਾ ਹੈਗਾ ਉਸਨੇ ਉਸ ਤੇ ਉੱਥੇ ਕਿਹੜਾ ਹੈਗਾ ਫਾਇਰ ਕੀਤਾ ਕੌਣ ਬੰਦਾ ਫਾਇਰ ਕਰ ਰਿਹਾ ਹੈ ਦੇਖੋ ਫਾਇਰ ਕਰਨ ਵਾਲਾ ਵਿਅਕਤੀ ਜਿਸਕਰਨ ਸਿੰਘ ਸੋਨ ਸਿੰਘ ਹੈਗਾ ਜਿਹੜਾ ਕਿ ਪੱਕੇ ਤੌਰ ਤੇ ਜੈਤੋ ਰਹਿੰਦਾ ਤੇ ਬਠਿੰਡੇ ਹੈਗਾ ਉਹ ਆਰਜੀ ਤੌਰ ਤੇ ਰਹਿ ਰਿਹਾ ਹੈ ਕਿੰਨਾ ਦਮ ਕੰਮ ਕੀ ਕਰ ਦੇਖੋ ਮੁੱਢਲੀ ਤਫਤੀਸ਼ ਜਿਹੜੀ ਹੈਗੀ ਹੈ ਜਾਰੀ ਹੈਗੀ ਹੈ ਪੁੱਛ ਕੇ ਜਾਰੀ ਹੈਗੀ ਹੈ ਤੇ ਇਸ ਤਰ੍ਹਾਂ ਜਿਹੜਾ ਹੈਗਾ ਹੁਣ ਤੱਕ ਦਾ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਜਾ ਰਹੀ ਸਰ ਗਨਮੈਨ ਦੱਸਿਆ ਜਾ ਰਿਹਾ ਹੈ ਦੇਖੋ ਇਹ ਮੁੱਢਲੀ ਤਫਤੀਸ਼ ਹੈਗੀ ਹੈ ਇਹ ਇਨਫਲੂਐਂਸ ਕਿਹੜਾ ਹੈਗਾ ਅਲਕੋਹਲਿਕ ਵੀ ਲੱਗ ਰਿਹਾ ਹੈਗਾ ਉਹਦਾ ਵੀ ਅਸੀਂ ਮੈਡੀਕਲ ਕਰਵਾ ਰਹੇ ਹਾਂ ਸਰ ਵਪਨ ਕਿਹੜਾ ਸੀਗਾ ਜੀ ਟਾਈਮਿੰਗ ਕੀ ਸੀਗੀ ਤੇ ਲਾਇਸੈਂਸੀ ਹੈ ਜੀ ਦੇਖੋ ਹੁਣ ਜਿਹੜਾ ਵੈਪਨ ਹੈਗਾ ਕੋਈ 32 ਬੋਰ ਆ ਜੋ ਕਿ ਲਾਇਸੈਂਸੀਅਲ ਸੈਂਸਰੀ ਸੀ ਜਿਹੜਾ ਹੈਗਾ ਗੱਡੀ ਦੇ ਵਿੱਚੋਂ ਮਿਲਿਆ ਹੈਗਾ ਫਾਇਰ ਕਿੰਨੇ ਕੀਤੇ ਨੇ ਫਿਰ ਦੇਖੋ ਦਸਨ ਮੁਤਾਬਕ ਜਿਹੜਾ ਪਬਲਿਕਲੀ ਦੋ ਫਾਇਰ ਕੀਤੇ ਹੈਗੇ ਆ ਬਾਕੀ ਜਿਹੜਾ ਹੈਗਾ ਤਪतीश ਤਰ੍ਹਾਂ ਇਸ ਗੱਲ ਨੂੰ ਅੱਗੇ ਲੈਂਦਾ ਜੀ ਕਿੰਨਾ ਟਾਈਮਿੰਗ ਕੀ ਸੀਗਾ ਤੇ ਏਰੀਆ ਕਿਹੜਾ ਜੀ ਕਰੀਬ 4 ਵਜੇ ਹਾਜੀ ਰਤਨ ਦੇ ਕਰੀਬ ਸਾਨੂੰ ਤਲਾ ਮਿਲੀ ਸੀ ਨੁਕਸਾਨ ਵਾਲਾ ਨਹੀਂ ਫਿਲਹਾਲ ਕੋਈ ਨੁਕਸਾਨ ਨਹੀਂ ਲੇਕਿਨ ਇਹਦੀ ਜਿਹੜੀ ਅਟੈਂਸ਼ਨ ਸੀ ਫਾਇਰ ਦੀ ਉਸ ਵਿਅਕਤੀ ਦੇ ਉੱਤੇ ਸੀਗੀ ਜਿਸ ਕਰਕੇ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਗਈ ਜਿਹੜੇ ਬੰਦੇ ਤੇ ਫਾਇਰ ਕੀਤੇ ਨੇ ਉਹ ਬੰ ਦੇਖੋ ਪਰਿਵਾਰ ਸਮੇਤ ਆਇਆ ਸੀ ਲੇਕਿਨ ਉਹ ਕਿਦੋਂ ਇਹਨਾਂ ਦੀ ਕਹਾਣੀ ਸੁਣੀ ਹੋਈ ਆ ਉਸ ਟਾਈਮ ਕੌਣ ਸੀ ਜਾਂ ਕਿਵੇਂ ਸੀ ਇਨਵੈਸਟੀਗੇਸ਼ਨ ਦੌਰਾਨ ਬਚਾ ਰਹੇ ਦੇਖੋ ਇਹ ਗੱਲ ਜਿਹੜੀ ਹੈਗੀ ਹੁਣ ਤੱਕ ਪੁਸ਼ ਕੀ ਜਾ ਰਹੀ ਹੈ ਕਿ ਇਨੀਸ਼ੀਅਲ ਤੌਰ ਤੇ ਅਸੀਂ ਹੈਗੇ ਆ ਕੋਈ ਗੱਲ ਸੀ ਜਾਂ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ ਹੈ ਤੇ ਇਸ ਗੱਲ ਨੂੰ ਕਿਹੜਾ ਹੈਗਾ ਅੱਗੇ ਦੇਖਿਆ ਜਾਏਗਾ ਸ਼੍ਰੋਪਤੀ ਸਰ ਦੇਖੋ ਮਾਮਲੇ ਤੌਰ ਤੇ ਕਿਹੜਾ ਹੈਗਾ ਐਲਕੋਹੋਲਿਕ ਲੱਗ ਰਿਹਾ ਹੈਗਾ ਬਾਕੀ ਕਿਹੜਾ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਕੀ ਕਰਦੇ ਸਰ ਦੇਖੋ ਇਸ ਕਾਰਵਾਈ ਕਿਹੜੀ ਸੀ ਉਹਦਾ ਬਿਆਨ ਸਟੇਟਮੈਂਟ ਲਿਖੀ ਜਾ ਰਹੀ ਹੈ ਤੇ ਬਿਆਨਾਂ ਦੇ ਆਧਾਰ ਤੇ ਇਸ ਨੇ ਕਿਹੜਾ ਉਹਨੇ ਦੱਸਿਆ ਕਿ ਮੈਨੂੰ ਕਿਹੜਾ ਹੈਗੇ ਨੇ ਫਾਇਰ ਕਿਹੜਾ ਮੇਰੇ ਵੱਲ ਕਰਕੇ ਕੀਤਾ ਹੈ। ਕਾਰ ਤੇ ਸੀਗਾ ਸਰ ਜੀ ਬਿਲਕੁਲ ਕਾਰ ਤੇ ਸੀਗਾ ਜੀ। ਨਸ਼ੇ 'ਚ ਵੀ ਆਦੀ ਸੀਗਾ ਬੋਤਲਾਂ ਵਾਂਗਲੇ ਸ਼ਰਾਬ ਦੀ ਇਹਦੇ ਪਿੱਛੇ। ਦੇਖੋ ਕਿਹੜੀ ਹੈਗੀ ਇੱਕ ਤਫ਼ਤੀਸ਼ ਹਜੇ ਮਡਲਸ ਸਟੇਜ ਤੇ ਹੈਗੀ ਆ। ਇਸ ਬਾਰੇ ਕਿਹੜਾ ਹੈਗਾ ਮੈਂ ਪ੍ਰਫਕਤ ਤੌਰ ਤੇ ਨਹੀਂ ਕੁਝ ਕਹਿ ਸਕਦਾ। ਜੀ ਜੀ